ਹੂੰ।
ਖਾਲਾ ਬਣਾ ਲਿਆ ਜੇ।
ਤੂੰ ਤਾਂ ਐਂ ਜਿਵੇਂ ਸਹੁਰੇ ਚੱਲਿਆ ਹੁੰਨਾ।
ਆਹ, ਹੋਰ।
ਸਹੁਰੇ ਬੰਨੇ ਕਿ ਨਹੀਂ ਬੰਨੇ, ਪਹਿਲਾਂ ਫੀਲਿੰਗਾਂ ਚੱਕੀ ਜਾਂਦਾ।
ਇੱਕ ਲੰਘ ਕੇ ਜਾਣਾ ਉੱਥੇ ਮੈਂ।
ਬਸ ਕਰ ਹੁਣ, ਕਿੰਨੇ ਕੁ ਰੁਮਾਲ ਬੰਨ ਲੈਣੇ ਆ?
ਮੇਰੇ ਸਾਹ ਬੜਾ ਆਉਂਦਾ ਯਾਰ।
ਸਾਹ ਕਿੱਥੋਂ ਦੀ ਲੈਣਾ ਵੇ?
ਸਾਹ ਫਿਲਟਰ ਹੋ ਕੇ ਅੰਦਰ ਜਾਂਦਾ ਸਾਰਾ ਕੁਝ।
ਆਹੋ।
ਸਾਰਾ ਗੰਦ ਬਾਹਰ।
ਹਾਂ, ਹਜੇ ਫਿਲਟਰ ਹੋ ਕੇ ਜਾਂਦਾ। ਵੇਖ ਕਿਵੇਂ ਟੌਰ ਕੱਢਦਾ। ਅੱਗੇ ਮਾਂ ਨੂੰ ਨਜ਼ਰ ਲੱਗ ਗਈ, ਹੁਣ ਤੈਨੂੰ ਲੱਗ ਜਾਣੀ ਆ।
ਹੈਂ?
ਅੱਗੇ ਮੈਨੂੰ ਬੁਖਾਰ ਚੜਿਆ, ਹੁਣ ਤੇਰੀ ਵਾਰੀ ਹੋਊ ਫਿਰ।
ਕੋਈ ਨਹੀਂ, ਡਾਕਟਰ ਕੋਲ ਹੀ ਚੱਲੇ ਫਿਰ, ਇੱਕ ਟੀਕਾ ਮਗਰ ਪਹਿਲਾਂ ਹੀ ਠੋਕ ਦੋ।
ਐਡਵਾਂਸ ਚ।
ਐਡਵਾਂਸ ਹੀ।
ਦੋਸਤੋ, ਕੀ ਹਾਲ ਚਾਲ, ਕਿਵੇਂ YouTube family? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅਸੀਂ ਕੁਝ ਢਿੱਲੇ ਮੱਸੇ ਚੱਲ ਰਹੇ ਹਾਂ ਤੇ ਮੈਡੀਸਿਨ ਚੱਲ ਲੈਣ ਚੱਲੇ ਆ ਤੇ ਦਿਖਾਉਣ। ਇੱਕ ਮਿੰਟ ਤੁਸੀਂ ਪਹਿਲਾਂ ਤੇ ਇੱਧਰ ਦੇਖੋ ਤੁਸੀਂ, ਪੁਲ ਦਾ ਕੰਮ ਚੱਲ ਰਿਹਾ ਹੈ। ਅਸੀਂ ਚੱਲੇ ਸੀ ਇੰਜੈਕਸ਼ਨ ਲਵਾਉਣ, ਬੁਖਾਰ ਜਿਹੜਾ ਬਹੁਤ ਜ਼ਿਆਦਾ ਹੋ ਰਿਹਾ ਹੈ ਤੇ ਮੈਂ ਕਿਹਾ ਚਲੋ ਤੁਹਾਨੂੰ ਪੁਲ ਦਾ ਕੰਮ ਵਿਖਾ ਦਈਏ। ਕਾਫੀ ਹੱਦ ਤੱਕ ਨਿਬੜ ਗਿਆ ਨਾ।
ਹੂੰ, ਇਧਰੋਂ ਜ਼ਿਆਦਾ ਬਣ ਗਿਆ।
ਇਧਰੋਂ ਜ਼ਿਆਦਾ ਬਣਿਆ, ਇਧਰੋਂ ਦਿਖਾਉਂਦੇ ਆ ਵੀ ਕਾਫੀ ਹੱਦ ਤੱਕ ਕੰਮ। ਵਾਓ, ਕਿੰਨੀ ਰੌਣਕ ਮੇਲਾ। ਕਿਚਨ ਆਪਣੀ ਚੋਂ ਨਾ ਆ ਸਾਰਾ ਦਿੰਦਾ ਆ ਜਿਹੜਾ ਇੱਥੇ ਜਦੋਂ ਆ ਚੱਲਦੀਆਂ ਨਾ, ਬੜਾ ਵਧੀਆ ਵਿਊ ਲੱਗਦਾ।
ਹੂੰ
ਆਹ ਵਾਲਾ ਵਿਊ ਬਹੁਤ ਵਧੀਆ ਲੱਗਦਾ ਜਦੋਂ ਆ ਕਰੇਨਾਂ ਕਰੂਨਾਂ ਜੀਆਂ ਚੱਲਦੀਆਂ।
ਹੂੰ
ਉੱਪਰਲੇ ਫਲੋਰ ਤੋਂ ਦੀਂਦੀਆਂ ਆਪਣੇ। ਵਾਹਵਾ ਹੀ ਕੰਮ ਖਿੱਚਦਾ। ਕਿੰਨੇ ਸੋਹਣੇ ਸੰਦ ਵੱਡੇ ਵੱਡੇ।
ਹੂੰ।
ਉਧਰੋਂ ਇੱਧਰ ਤੇ ਉਧਰ ਉਹ ਰਿਹਾ ਦੂਸਰੀ ਸਾਈਡ। ਇੱਧਰ ਵੀ ਵਾਹਵਾ ਹੀ ਪਿੱਲਰ ਜਿਹੇ ਖਿਲਾਰਤੇ ਆ ਨਾ।
ਉਧਰ ਪਿੱਲਰ ਬੰਨੇ ਸਾਰੇ।
ਹੂੰ।
ਆ ਉੱਥੋਂ ਗਾਂਹ ਬੰਨਾ ਮਿੱਟੀ ਵਾਲਾ।
ਹੂੰ। ਤੇ ਇਹ ਰਿਹਾ ਪਿੰਡ ਸੁਧਾਰਾ, ਸਾਹਮਣੇ ਦਿਖਦਾ ਹੁੰਦਾ ਜਦੋਂ ਮੈਂ ਤੈਨੂੰ ਦਿਖਾਉਣੀ ਨਹੀਂ ਘਰ ਤੋਂ ਗੁਰਦੁਆਰਾ ਸਾਹਿਬ। ਤੇ ਇੱਥੇ ਕੁਝ ਦੁਕਾਨਾਂ ਵੀ ਹੈਗੀਆਂ, ਮਠਿਆਈ ਮੁਠਿਆਈ ਵਾਲੀਆਂ ਵੀ ਹੈਗੀਆਂ। ਇੱਥੇ ਦੁਕਾਨ ਇੱਕ ਆਪਣੀ ਹੈਗੀ ਆ ਗਰੋਸਰੀ ਵਾਲੀ, ਬਹੁਤ ਵਧੀਆ ਗਰੋਸਰੀ ਮਿਲ ਜਾਂਦੀ ਇੱਥੋਂ।
ਉਈ।
ਅਸੀਂ ਜ਼ਿਆਦਾਤਰ ਇੱਥੋਂ ਲੈਂਦੇ ਆ। ਫਾਟਕ ਲੱਗ ਚੱਲਿਆ, ਲੱਗ ਚੱਲਿਆ, ਲੱਗ ਚੱਲਿਆ। T T T T T T T, ਲੰਘ ਲੈਣ ਦੋ। ਚਲੋ ਜੀ, ਸਤਾਰੇ ਦਾ ਫਾਟਕ ਜਦੋਂ ਮਰਜ਼ੀ ਆਓ ਲੱਗਾ ਹੀ ਹੁੰਦਾ ਹੈ। ਅੱਜ ਅਸੀਂ ਧੱਕੇ ਨਾਲ ਲੰਘ ਹੀ ਗਏ। ਤੇ ਚਲੋ ਹੁਣ ਆ ਸਾਰਾ ਪੁਲ ਵਾਲਿਆਂ ਦਾ ਹੀ ਆ ਖਲਾਰਾ, ਵੇਖ ਲਓ ਇੱਥੋਂ ਤੱਕ ਇਹ ਫੈਲੇ ਪਏ ਨੇ, ਉਧਰੋਂ ਪੈਲਸ ਤੱਕ ਤੇ ਉਧਰੋਂ ਮੈਨੂੰ ਲੱਗਦਾ ਮੱਲਾ ਵਾਲੇ ਤੱਕ ਹੀ ਫੈਲੇ ਪਏ।
ਇੱਥੋਂ ਤੱਕ।
ਹਮ ਸੋ ਤੁਸੀਂ ਵੀ YouTube family ਮੇਰੇ ਲਈ ਪ੍ਰੇ ਕਰਨਾ ਕਿ ਮੈਂ ਜਲਦੀ ਜਲਦੀ ਠੀਕ ਹੋ ਸਕਾਂ, ਤੁਹਾਡੇ ਲਈ ਵਧੀਆ ਵਧੀਆ ਕੰਟੈਂਟ ਲੈ ਕੇ ਆਈਏ, ਵੀਡੀਓਜ਼ ਲੈ ਕੇ ਆਈਏ। ਪਤਾ ਨਹੀਂ ਮੌਸਮ ਜਿਹਾ ਬਦਲ ਗਿਆ ਤੇ ਬੁਖਾਰ ਹੋ ਜਾਂਦਾ ਡੇਲੀ, ਫਿਰ ਤਾਂ ਬਸ ਸੱਤੇ ਹੀ ਨਿਕਲ ਜਾਂਦੀ। ਚਲੋ ਹੁਣ ਆਪਾਂ ਮਿਲਦੇ ਆਂ, ਦਵਾਈ ਲੈ ਆਈਏ, ਫਿਰ ਤੁਹਾਡੇ ਨਾਲ ਕਰਦੇ ਆ ਕੋਈ ਗੱਲਾਂ ਬਾਤਾਂ। ਤੇ ਇਹ ਵੇਖ ਲਓ ਸਾਡਾ ਮੱਲਾਂ ਵਾਲਾ ਰੋਡ ਬਹੁਤ ਸੋਹਣਾ ਇੱਥੋਂ ਤਾਂ।
ਲਾਪਰੀ ਦੇ
ਕਿੰਨੇ ਪਿਆਰੇ ਹੈ ਨਾ, ਨਿੱਕੋ ਨਿੱਕੋ ਜਿਹੇ।
ਲਾਪਰੀ ਗਾਣਿਆਂ ਤੋੜਾ ਜਾਣਾ ਖੱਟਾ ਨਹੀਂ।
ਸਤਿ ਸ਼੍ਰੀ ਅਕਾਲ।
ਮਾਂ ਭਾਬੀ ਚਾਚੀ ਮੰਮੀ ਬੈਠੀ ਕਿਤੇ ਮਾਸੀ ਨੇ ਭਾਬੀ ਨੂੰ।
ਉਂਝ ਕਹਿੰਦੀ ਮੇਰੇ ਤੋਂ ਚੱਲਿਆ ਨਹੀਂ ਜਾਂਦਾ, ਹੁਣ ਮੈਨੂੰ ਰਲਾਉਂਦੀ ਨਹੀਂ ਪਈ ਨਾਲ। ਨਾਲੇ ਆਪਦੇ ਪਿੰਡ ਦੀਆਂ ਗਲੀਆਂ ਵੇਖ ਲੈ ਅੱਜ ਇੰਨੇ ਬਹਾਨੇ ਨਾਲ, ਹਨਾ।
ਆਹੋ ਤੇ ਹੋਰ
ਕੋਮਲ ਦਾ ਵੀ ਫੋਨ ਆਈ ਜਾਂਦਾ, ਕੋਮਲ ਦਾ।
ਕੋਮਲਾਂ ਦੀ ਆਂਟੀ ਨਹੀਂ ਆਉਂਦੀ
ਗਾਇਜ਼ ਇਹ ਸਾਡੇ ਘਰ ਵੇਖ ਲਓ,
ਮੇਰੇ ਤਾਇਆ ਦੇ ਘਰ।
ਆ ਮੇਰੇ ਤਾਇਆਂ ਦੇ ਘਰ ਆ। ਤੇ ਅੱਜ ਅਸੀਂ ਇੱਧਰ ਸੂਟ ਸੂਟਾਂ ਦੀ ਕਢਾਈ ਦੇਣੀ, ਉੱਥੇ ਵਲੌਗ ਬਣਾਉਣਾ ਭੁੱਲ ਗਈ ਹੈ ਨਾ ਸੂਟਾਂ ਦੀ।
ਆਹੋ ਉੱਥੇ ਬਣਾਇਆ।
ਹੈਲੋ ਗਾਇਜ਼, ਉਹ ਬੱਚੇ ਖੇਡ ਰਹੇ ਗਲੀ ਦੇ ਵਿੱਚ ਤੇ ਸਾਡੇ ਪਿੰਡ ਦੀਆਂ ਰੂੜੀਆਂ ਦਰਸ਼ਨ ਕਰ ਲਾ।
ਸਮਰੱਥ ਸੁਆਮੀ ਸੋ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ ਸੰਗਤੋ, ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕਾ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾ ਸਭ ਗਵਾਈਆ, ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆ।
ਬਾਕੀ ਹੁਣ ਅਸੀਂ ਆ ਗਏ ਸੀ ਘਰੇ ਮੈਡੀਸਿਨ ਲੈ ਕੇ ਤੇ ਰੋਟੀ ਪਾਣੀ ਖਾਧਾ ਏ। ਤੇ ਕੋਮਲ ਨੂੰ ਛੱਡ ਆਇਆ ਘਰੇ, ਅਮਨ ਚਲੀ ਗਈ ਸੀ ਪਹਿਲਾਂ ਹੀ। ਤੇ ਬਾਕੀ ਹੁਣ ਬਸ ਚੇਂਜ ਵੇਂਜ ਕੀਤਾ ਏ, ਹੁਣ ਸੌਣ ਦੀਆਂ ਤਿਆਰੀਆਂ। ਤੇ ਮੈਂ ਸੋਚਿਆ ਕਿ YouTube family ਨਾਲ ਗੱਲਾਂ ਬਾਤਾਂ ਹੋ ਜਾਣ। ਬਾਕੀ ਤੁਸੀਂ ਆਪਣਾ ਬਹੁਤ ਸਾਰਾ ਪਿਆਰ ਦੇ ਰਹੇ ਹੋ, ਬੜੇ ਪਿਆਰੇ ਪਿਆਰੇ ਕਮੈਂਟ ਕਰਦੇ ਹੋ।
ਬਹੁਤ ਹੀ ਪਿਆਰੇ ਕਮੈਂਟ ਕਰਦੇ ਹੋ ਤੁਸੀਂ, ਆਪਣਾ ਕੀਮਤੀ ਸਮਾਂ ਕੱਢਦੇ ਹੋ ਮੇਰੇ ਲਈ, ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰ ਕਰਦੀ ਹਾਂ। ਤੇ ਇੱਧਰ ਵੇਖ ਲਓ, ਸ਼ੁਰੂ ਹੋ ਗਿਆ ਬਸ ਇਹਨਾਂ ਦਾ ਮੈਚ। ਇਹ ਤਾਂ ਰਾਤ ਤੱਕ ਇਹੀ ਚੱਲੂ ਹੁਣ, ਇਹਨੇ ਨਹੀਂ ਸਾਡੀ ਗੱਲਬਾਤ ਸੁਣਨੀ। ਹੁਣ ਮੈਂ ਵਲੌਗ the and ਕਰਨ ਲੱਗੀ ਸੀ, ਪਰ ਇਹਨਾਂ ਨੇ ਵਿੱਚ ਆਪਦਾ ਖੜਕਾ ਦੜਕਾ ਸ਼ੁਰੂ ਕਰ ਲਿਆ। ਬਸ ਸ਼ੁਰੂ ਹੋ ਗਏ, ਹੁਣ ਨਹੀਂ ਸੁਣਦੇ ਕਿਸੇ ਦੀ। ਤੇ ਉੱਠ ਪਾ ਤੂੰ ਵੀ ਕਾਕੇ,
ਹੂੰ, ਸੌਣ ਦਾ ਟਾਈਮ ਹੈ, ਉੱਠਣ ਦਾ ਨਹੀਂ।
ਸੌਣ ਦਾ ਨਹੀਂ, ਜਾ ਡੇਜ਼ੀ ਨੂੰ ਰੋਟੀ ਪਾ ਕੇ ਆ।
ਹੂੰ, ਜਾਨਾ।
ਡੈਡੀ ਤੇਰੇ ਕਹਿੰਦੇ ਪਏ ਨਾਲੇ ਦੁੱਧ ਪਾਇਆ ਨਾਲ ਰੋਟੀ ਪਾਇਆ, ਉੱਠ ਪਾ।
ਯੈਸ।
ਜਲਦੀ,
ਯੈਸ।
ਔਨ the spot.
ਜਲਦੀ ਜਲਦੀ ਨਹੀਂ ਹੁੰਦੀ।
ਜਲਦੀ ਉੱਠਿਆ ਕਰ, ਹਿੰਮਤ ਮਾਰ ਮੁੰਡਿਆਂ ਵਾਂਗੂ,
ਯੈਸ।
ਬੁੱਢਿਆਂ ਵਾਂਗੂ ਨਾ ਕਰਿਆ ਕਰ। ਮਿੰਟ ਮਾਰ ਮਿੰਟ, ਉੱਠ ਪਾ।
ਹੂੰ। ਤੇਰਾ।
ਤੇ ਬਾਕੀ YouTube family, ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ, ਉਸ ਵਾਸਤੇ ਆਪਣਾ ਪਿਆਰ ਇਸੇ ਤਰ੍ਹਾਂ ਹੀ ਦਿੰਦੇ ਰਹੋ। ਤੇ ਬਾਕੀ ਕੰਟੈਂਟ ਤਾਂ ਬਹੁਤ ਸੋਚੇ ਹੋਏ ਆ YouTube ਤੁਹਾਨੂੰ ਐਂਟਰਟੇਨ ਕਰਨ ਵਾਸਤੇ ਸਾਰਾ ਕੁਝ, ਪਰ ਕੁਝ ਕੁ ਹਜੇ ਇਸ਼ੂ ਚੱਲ ਰਹੇ ਆ ਸਿਹਤ ਪ੍ਰਤੀ। ਤੇ ਬਾਕੀ ਸਾਰੇ ਬੱਚੇ ਖੁਸ਼, ਨਾਨਕੇ ਗਿਆ ਹੋਇਆ ਤੇ ਤੁਹਾਨੂੰ ਪਤਾ ਜਗਸਰੀ ਇਨਵੋਲਵਮੈਂਟ ਘੱਟ ਕਰਦਾ। ਬਾਕੀ ਆਉਣ ਵਾਲੇ ਸਮੇਂ 'ਚ ਤੁਹਾਡੇ ਲਈ ਵਧੀਆ ਵਧੀਆ ਵਲੌਗ ਲੈ ਕੇ ਆਵਾਂਗੇ। ਇਸੇ ਤਰ੍ਹਾਂ ਹੀ ਬਣੇ ਰਹੋ, ਆਪਣਾ ਪਿਆਰ ਦਿੰਦੇ ਰਹੋ ਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਪਲੀਜ਼ ਅੱਗੇ ਤੋਂ ਅੱਗੇ। ਤੇ ਜਿੰਨਾ ਭੈਣ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, please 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 channel subscribe ਕਰ ਲਓ, ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਤੇ ਬਾਕੀ ਇਹ ਵਾਲਾ ਮੇਰਾ ਨਾਈਟ ਸੂਟ ਤੁਹਾਨੂੰ ਕਿੱਦਾਂ ਦਾ ਲੱਗਾ? ਨਿਊ ਆ, ਮੈਂ ਨਿਊ ਲਿੱਤੇ ਆ, ਤੇ ਦੱਸਿਓ ਤੁਹਾਨੂੰ ਕਿਵੇਂ ਦੇ ਲੱਗਾ। ਬਾਕੀ ਸੂਟ ਜਿਹੜੇ ਮੈਂ ਸਾਰੇ ਸਟਿਚ ਕਰਨੇ ਦੇ ਦੇਤੇ ਆ, ਅੱਜ ਵੀ ਗਈ ਸਾਂ ਉੱਥੇ, ਦਵਾਈ ਵੀ ਲੈ ਕੇ ਆਈ ਆ ਤੇ ਸੂਟ ਵੀ ਕੱਢਣੇ ਦੇ ਕੇ ਆਈ ਆ। ਸਾਰੇ ਸੂਟ ਵੀ ਤੁਹਾਨੂੰ ਵਿਖਾਊਂਗੀ ਸਟਿਚ ਕੀਤੇ, ਜਿਵੇਂ ਜਿਵੇਂ ਆਈ ਜਾਣਗੇ ਤੁਹਾਨੂੰ ਦਿਖਾਈ ਜਾਊਂਗੀ। ਬਹੁਤ ਹੀ ਪਿਆਰੇ ਪਿਆਰੇ ਸੂਟ ਬਣਾਏ ਆ ਮੈਂ। ਤੇ ਬਾਕੀ ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖਣਾ। ਵਲੌਗ ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ।